ਨੌਜਵਾਨ ਗਰਾਊਂਡ ਦੇ ਵਿੱਚ ਐਂਟਰ ਹੋ ਰਿਹਾ। ਮਾਂ ਜੋਗਿੰਦਰ ਕੌਰ ਤੇ ਬਿਹਾਰੀਪੁਰੀਏ ਸੇਵਾ ਸਿੰਘ ਦਾ ਪੁੱਤਰ ਹੈ। ਇਹਦੇ ਰਿਕਾਰਡ ਬੋਲਦੇ ਨੇ ਖੇਡ ਕਬੱਡੀ ਦੇ ਵਿੱਚ। ਕਹਿੰਦੇ ਆ ਦੋ ਕਦਮ ਅੱਗੇ ਚੱਲ ਕੇ ਆ ਨੌਜਵਾਨ। ਕੁਝ ਦਿਨ ਅਸੀਂ ਨੈਟ ਦੇ ਉੱਪਰ ਦੇਖਿਆ, ਇੱਕ ਟੂਰਨਾਮੈਂਟ ਦੇ ਵਿੱਚ ਕੰਟਰੋਵਰਸੀ ਜਿਹੀ ਹੋ ਗਈ ਲਗਾਤਾਰ ਕਬੱਡੀਆਂ ਪਾਉਣ ਤੋਂ, ਪਰ ਆਹ ਬੰਦੇ ਨੇ ਭੰਡਾਲ ਬੇਟ ਦੇ ਕਬੱਡੀ ਕੱਪ ਦੇ ਵਿੱਚ ਇੱਕ ਪੈਰ ਤੋਂ ਰੁਪਿੰਦਰਾ 42 ਕਬੱਡੀਆਂ ਪਾਈਆਂ ਸਨ। ਉਹ ਕੌਣ ਹੈ? ਉਹ ਬਿਹਾਰੀਪੁਰੀਆ ਕਿੰਦਾ ਹੈ ਕਿ ਫੜ ਲੈਂਦਾ ਜੋ ਪੱਟ ਘੋਲੀਆ ਫੇਰ ਜਾਣ ਨਾ ਦਿੰਦਾ, ਵਾਂਗ ਚੀਤੇ ਦੇ ਭੱਜਦਾ। ਇਹ ਪਿੰਡ ਬਿਹਾਰੀਪੁਰ ਦਾ ਕਿੰਦਾ, ਵਾਂਗ ਚੀਤੇ ਦੇ ਭੱਜਦਾ ਪਿੰਡ ਬਿਹਾਰੀਪੁਰ ਦਾ ਕਿੰਦਾ। ਜਿਨ੍ਹਾਂ ਜਿਨ੍ਹਾਂ ਨੇ ਕਿੰਦੇ ਦੀ ਕਬੱਡੀ, ਥੋੜ੍ਹਾ ਅੱਗੇ ਆ ਜਾ, ਆ ਜਾ ਥੋੜ੍ਹਾ ਅੱਗੇ। ਸੋ ਸਾਡਾ ਕਪੂਰਥਲਾ, ਸਾਡੀ ਇਹ ਸਰਜ਼ਮੀਨ, ਜਿਨ੍ਹਾਂ ਜਿਨ੍ਹਾਂ ਨੇ ਕਿੰਦੇ ਦੀ ਕਬੱਡੀ ਦੇਖੀ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਮੂਵੀ ਘੁੰਮਦੀ ਹੈ, ਇੱਕ ਵੀਡੀਓ ਘੁੰਮਦੀ ਹੈ। ਜਦੋਂ ਆਪਾਂ ਚਮਕੀਲੇ ਦਾ ਗੀਤ ਸੁਣਦੇ ਆ ਨਾ, ਇੱਕ ਵੀਡੀਓ ਸਾਡੇ ਦਿਮਾਗ ਦੇ ਵਿੱਚ ਚੱਲਦੀ ਹੈ ਕਿ ਜਿਹੜੇ ਰੋਗ ਨਾਲ ਮਰ ਗਈ ਬੱਕਰੀ, ਉਹੀਓ ਰੋਗ ਪਠੋਰੀ ਨੂੰ, ਪੁੱਤ ਬਣਾ ਕੇ ਛੱਡਣਗੇ ਵੈਲੀਆਂ ਦੇ ਮੋਹਰੀ ਨੂੰ। ਉਹ ਵੀਡੀਓ ਬਣੀਆਂ ਨਹੀਂ, ਪਰ ਅੱਜ ਸਾਡੇ ਦਿਮਾਗ ਦੇ ਵਿੱਚ ਘੁੰਮਦੀਆਂ ਨੇ। ਕਿੰਦੇ ਦੀ ਖੇਡ ਵੀ ਜਿਨ੍ਹਾਂ ਜਿਨ੍ਹਾਂ ਨੇ ਦੇਖੀ ਹੈ, ਅੱਜ ਉਹ ਵੀਡੀਓ ਸਾਡੇ ਦਿਮਾਗ ਦੇ ਵਿੱਚ ਘੁੰਮਦੀ ਹੈ। ਇੱਕ ਵਾਰੀ ਕਿੰਦਾ ਫਤਿਹ ਸਾਂਝੀ ਕਰੇਗਾ, ਸਾਰੇ ਤਾੜੀਆਂ ਮਾਰ ਦਿਓ ਜ਼ੋਰਦਾਰ ਬਿਹਾਰੀਪੁਰੀਏ ਚੀਤੇ ਦੇ ਵਾਸਤੇ। ਨਿੱਤ ਨਿੱਤ ਮਾਵਾਂ ਇਹੋ ਜਿਹੇ ਪੁੱਤਾਂ ਨੂੰ ਜਨਮ ਦਿੰਦੀ ਹੈ। ਇਹ ਦੁਨੀਆ ਦਾ ਰੀਅਲ ਸੁਪਰਸਟਾਰ ਖੇਡ ਕਬੱਡੀ ਦਾ, 2005, 2009, ਦੋ ਵਾਰ ਕੈਨੇਡਾ ਦੇ ਕੱਪਾਂ ਦਾ ਇਹ ਬੈਸਟ ਰੇਡਰ ਸੀਗਾ ਬਿਹਾਰੀਪੁਰੀਆ ਕਿੰਦਾ। ਉਦੋਂ ਬੱਗੇ ਪਿੰਡ ਦਾ ਮੰਗੀ, ਸੁਨੇਤਾ ਵਾਲਾ ਸੋਨੀ, ਉੱਤਮ ਜਾਫੀ ਰਹੇ ਤੇ ਕਿੰਦਾ ਬੈਸਟ ਰਿਹਾ 5 ਤੇ 9 ਦੇ ਵਿੱਚ। ਕਹਿੰਦੇ ਆ ਜੁਗ ਜੁਗ ਜਵਾਨੀਆਂ ਮਾਣ, ਸ਼ੁਭ ਸ਼ਾਮਾਂ ਖੇਡ ਕਬੱਡੀ ਦਾ ਇਹ ਦੁਨੀਆ ਦਾ ਸੁਪਰ ਖਿਡਾਰੀ ਹੈ। ਇੱਕ ਵਾਰੀ ਕੈਨੇਡਾ ਅਸੀਂ ਦੇਖਦੇ ਸੀਗੇ, ਤਿੰਨ ਜੱਫੇ ਖਾ ਗਿਆ ਲਗਾਤਾਰ। ਪ੍ਰੋਫੈਸਰ ਮੱਖਣ ਸਿੰਘ ਨੇ ਆਖਿਆ, ਕਿੰਦਿਆ ਜੱਫੇ ਹਰੇਕ ਨੂੰ ਲੱਗੇ ਨੇ, ਤਗੜਾ ਹੋ ਕੇ ਕਬੱਡੀਆਂ ਪਾ। ਪ੍ਰੋਫੈਸਰ ਦੇ ਬੋਲ, ਕਿੰਦੇ ਦੀਆਂ ਰੇਡਾਂ ਤੇ ਸ਼ਾਮ ਤੱਕ ਕੋਈ ਜੱਫਾ ਨਹੀਂ। ਇਹ ਵੀ ਰਿਕਾਰਡ ਜਿਹੜਾ ਹੈ ਬਿਹਾਰੀਪੁਰੀਏ ਕਿੰਦੇ ਦੇ।
ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ।